ਹਾਂਜੀ, ਹੁਣ ਤੱਕ ਦੀ Bikram majithia ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। Bikram majithia ਦੀ ਸੁਣਵਾਈ ਫਿਰ 6 ਨਵੰਬਰ ਨੂੰ ਹੋਣ ਜਾ ਰਹੀ ਆ। ਇਹਦੇ ਵਿੱਚ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆ ਰਹੀ ਆ, ਜਿਹਦੇ ਵਿੱਚ Bikram majithia ਦੀ ਜ਼ਮਾਨਤ ਹੋ ਸਕਦੀ ਆ ਜਾਂ ਨਹੀਂ ਹੋ ਸਕਦੀ, ਪੂਰੀ ਗੱਲ ਦੇ ਖੁਲਾਸੇ ਕਰਨ ਜਾ ਰਹੇ ਆ। ਪਹਿਲਾਂ ਖਬਰ ਸੁਣਾ ਦਈਏ, ਫਿਰ ਕਰਦੇ ਆ ਅੱਗੇ ਗੱਲਬਾਤ।
ਹੁੰਦੀ ਹੈ, ਰੈਗੂਲਰ ਜ਼ਮਾਨਤ ਤੇ ਸੁਣਵਾਈ ਹੁੰਦੀ ਹੈ, ਲੇਕਿਨ ਹਾਈ ਕੋਰਟ ਤੋਂ ਉਹਨਾਂ ਨੂੰ ਕੋਈ ਵੀ ਰਾਹਤ ਨਹੀਂ ਮਿਲ ਸਕਦੀ ਹੈ। ਹਾਈ ਕੋਰਟ ਨੇ ਮਜੀਠੀਆ ਦੀ ਰੈਗੂਲਰ ਜ਼ਮਾਨਤ ਤੇ ਸੁਣਵਾਈ 6 ਨਵੰਬਰ ਤੱਕ ਮੁਲਤਵੀ ਕਰ ਦਿੱਤੀ ਹੈ। 6 ਜੁਲਾਈ ਤੋਂ ਨਵੀਂ ਨਾਭਾ ਜੇਲ੍ਹ 'ਚ ਬੰਦ ਮਜੀਠੀਆ ਨੂੰ ਵਿਜੀਲੈਂਸ ਨੇ 25 ਜੂਨ ਨੂੰ ਅੰਮ੍ਰਿਤਸਰ ਤੋਂ ਕਥਿਤ ਤੌਰ ਤੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਮਜੀਠੀਆ ਨੇ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਦੋਸ਼ 'ਚ ਕੀਤੀ ਗਈ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਦੇ ਹੋਏ ਹਾਈ ਕੋਰਟ 'ਚ ਰਾਹਤ ਦੀ ਅਪੀਲ ਕੀਤੀ ਸੀ। ਪਟੀਸ਼ਨ 'ਚ ਮਜੀਠੀਆ ਨੇ ਦਾਅਵਾ ਕੀਤਾ ਸੀ ਕਿ ਉਹਨਾਂ ਖਿਲਾਫ ਦਰਜ FIR ਸਿਆਸੀ ਬਦਲਾਖੋਰੀ ਦਾ ਨਤੀਜਾ ਹੈ। ਉਹਨਾਂ ਨੇ ਇਸ ਨੂੰ ਸਰਕਾਰ ਵੱਲੋਂ ਉਹਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਦੱਸਿਆ। ਮਜੀਠੀਆ ਮੁਤਾਬਕ ਉਹ ਸੱਤਾਧਾਰੀ ਪਾਰਟੀ ਦੀਆਂ ਨੀਤੀਆਂ ਦੇ ਕੱਟੜ ਆਲੋਚਕ ਰਹੇ ਨੇ ਤੇ ਇਸ ਲਈ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। AIR 25 ਜੂਨ ਨੂੰ ਸਵੇਰੇ 4:30 ਵਜੇ ਮੋਹਾਲੀ 'ਚ ਭ੍ਰਿਸ਼ਟਾਚਾਰ ਰੋਕੂ ਐਕਟ ਦੀਆਂ ਧਾਰਾਵਾਂ ਦੇ ਤਹਿਤ ਦਰਜ ਕੀਤੀ ਗਈ ਸੀ। ਮਜੀਠੀਆ ਨੇ ਆਪਣੀ ਪਟੀਸ਼ਨ 'ਚ ਇਲਜ਼ਾਮ ਲਾਇਆ ਕਿ ਉਹਨਾਂ ਨੂੰ ਸਵੇਰੇ 9 ਵਜੇ ਉਹਨਾਂ ਦੀ ਰਿਹਾਇਸ਼ ਤੋਂ ਹਿਰਾਸਤ 'ਚ ਲਿਆ ਗਿਆ, ਜਦਕਿ ਉਹਨਾਂ ਦੀ ਰਸਮੀ ਗ੍ਰਿਫਤਾਰੀ 11:20 ਵਜੇ ਦਿਖਾਈ ਗਈ। ਇਸ ਫਰਕ ਨੂੰ ਉਹਨਾਂ ਨੇ ਗੈਰ ਕਾਨੂੰਨੀ ਹਿਰਾਸਤ ਦੱਸਿਆ ਤੇ ਕਿਹਾ ਕਿ ਇਹ ਸੰਵਿਧਾਨ ਦੇ ਆਰਟੀਕਲ 22(2) ਦੇ ਭਾਰਤੀ ਨਾਗਰਿਕਤਾ ਸੁਰੱਖਿਆ ਜ਼ਾਬਤਾ ਪਹਿਲਾ ਦੀ CrPC ਦੀ ਧਾਰਾ 167 ਦੀ ਉਲੰਘਣਾ ਹੈ, ਜਿਸ ਤਹਿਤ ਕਿਸੇ ਵੀ ਗ੍ਰਿਫਤਾਰ ਵਿਅਕਤੀ ਨੂੰ 24 ਘੰਟੇ ਦੇ ਅੰਦਰ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕਰਨਾ ਜ਼ਰੂਰੀ ਹੈ। ਤਾਂ ਦੱਸ ਦਈਏ ਕਿ ਸੀਨੀਅਰ ਅਕਾਲੀ ਆਗੂ ਮਜੀਠੀਆ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਰੈਗੂਲਰ ਜ਼ਮਾਨਤ ਪ੍ਰਾਪਤ ਕਰਨ ਵਿੱਚ ਅਸਫਲ ਰਹੇ ਨੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਾਬਕਾ ਮੰਤਰੀ ਦੀ ਰੈਗੂਲਰ ਜ਼ਮਾਨਤ ਅਰਜ਼ੀ ਤੇ ਸੁਣਵਾਈ ਹੁਣ 6 ਨਵੰਬਰ ਤੱਕ ਮੁਲਤਵੀ ਕਰ ਦਿੱਤੀ ਹੈ। ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਨੇਤਾ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਮਜੀਠੀਆ
ਹਾਂਜੀ, ਇਹ ਬਈ ਜਿਹੜੀ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ Bikram majithia ਨੂੰ ਲੈ ਕੇ। ਹੁਣ Bikram majithia ਵੱਲੋਂ ਕਿਹਾ ਜਾਂਦਾ ਵੀ ਇਹ ਵਿਰੋਧੀ ਪਾਰਟੀਆਂ ਜਿਹੜੀਆਂ ਕਿ ਇਹ ਮੇਰੇ ਨਾਲ ਇੱਕ ਬਹੁਤ ਵੱਡੀ ਚਾਲ ਖੇਡ ਰਹੇ, ਮੈਨੂੰ ਫਸਾਇਆ ਜਾ ਰਿਹਾ, ਨਾ ਕਿ ਮੈਂ ਕੋਈ ਵੀ ਗੁਨਾਹ ਨਹੀਂ ਕੀਤਾ। ਆਪਣੇ ਬੰਨਿਓ ਸਭ ਇਹ ਸਫਾਈ ਪੇਸ਼ ਕਰ ਰਹੇ ਤੇ ਇਹਨਾਂ ਦੇ ਵਕੀਲ ਵੀ ਅਰਸ਼ਦੀਪ ਕਲੇਰ ਹੈ ਜੋ, ਤਾਂ ਉਹਨਾਂ ਵੀ ਬਈ ਜੇ ਗੱਲ ਕਰੀਏ ਪਹਿਲਾਂ 14 ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਪਹਿਲਾਂ ਭੇਜਿਆ ਜਾਂਦਾ, ਬਾਅਦ ਦੇ ਵਿੱਚ ਫਿਰ ਭੇਜਿਆ ਜਾਂਦਾ, ਪਰ ਲੇਕਿਨ ਹੁਣ ਮੁੜ ਤੋਂ ਸੁਣਵਾਈ 6 ਨਵੰਬਰ ਤੇ ਰੱਖ ਦਿੱਤੀ ਗਈ। ਹੁਣ ਇਹ ਕੋਰਟ ਹੀ ਫੈਸਲਾ ਕਰੂ Bikram majithia ਨੂੰ ਜ਼ਮਾਨਤ ਮਿਲੂ ਜਾਂ ਨਹੀਂ ਮਿਲੂ। ਹੁਣ ਇਹਨਾਂ ਦਾ ਕਹਿਣਾ ਇਹ ਆ, ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਸੀਐਮ ਭਗਵੰਤ ਮਾਨ ਜੋ ਇੱਕ ਐਕਸ਼ਨ ਹੁੰਦਾ Bikram majithia ਤੇ, ਤੇ Bikram majithia ਨੂੰ ਜਦੋਂ ਅਰੈਸਟ ਕਰਦੀ ਵਿਜੀਲੈਂਸ ਬੰਨਿਓ, ਜਦੋਂ ਇਹ ਮਾਮਲੇ ਸਾਹਮਣੇ ਆਉਂਦੇ ਆ ਤਾਂ 540 ਕਰੋੜ ਜੋ ਆਮਦਨ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਦੇ ਦੋਸ਼ ਲੱਗਦੇ ਆ। ਇਹਦੇ ਵਿੱਚ Bikram majithia ਨੂੰ ਹੁਣ ਅੱਗੇ ਜ਼ਮਾਨਤ ਮਿਲੂ ਜਾਂ ਨਹੀਂ ਮਿਲੂ, ਇਹ ਆਪਾਂ ਅਗਲੀ ਅਪਡੇਟ ਵਿੱਚ ਜਲਦ ਸਾਂਝੀ ਕਰਾਂਗੇ। ਪਰ Bikram majithia ਦੀਆਂ ਮੁਸ਼ਕਲਾਂ ਵੀ ਵੱਧਦੀਆਂ ਨਜ਼ਰ ਆ ਰਹੀਆਂ ਤੇ ਪਰ 6 ਨਵੰਬਰ ਦੀ ਹੁਣ ਫੇਰ ਰੱਖ ਦਿੱਤੀ ਗਈ ਹੈ ਸੁਣਵਾਈ। ਇਹ ਬਈ ਹੁਣ ਕੋਰਟ ਫੈਸਲਾ ਕਰੂਗਾ ਜੋ ਇਹਨਾਂ ਨੂੰ ਰਾਹਤ ਮਿਲੂ ਕੋਰਟ ਵੱਲੋਂ ਜਾਂ ਨਹੀਂ ਮਿਲੂ। ਤਾਂ ਹੁਣ ਇਹਨਾਂ ਦੇ ਵਕੀਲ ਦਾ ਤਾਂ ਹੁਣ ਜੇ ਅਕਸਰ ਗੱਲ ਕਰੀਏ ਬਈ ਆਪ ਸਮੇਂ ਲੀਡਰ ਤਾਂ ਇੱਕ ਦੂਜੇ ਦਾ ਵਿਰੋਧ ਕਰਦੇ ਹੁੰਦੇ ਆ। ਇੱਕ ਪਾਸੇ ਸੀਐਮ ਭਗਵੰਤ ਮਾਨ ਕਹਿੰਦੇ ਵੀ ਸਾਡੇ ਹੀ ਸਰਕਾਰ ਦੇ ਵਿੱਚ ਹੁਣ ਬਾਹਰ ਨਹੀਂ ਆਉਂਦਾ Bikram majithia, ਕਿਉਂਕਿ ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਖਾਧਾ। ਪਤਾ ਨਹੀਂ ਕਿੰਨੇ ਕੁ ਹੀ ਨੌਜਵਾਨ ਚਿੱਟਾ ਕਮਾਂਟਲਾਂ ਦੇ ਵਿੱਚ ਵਿਕਿਆ, ਇੰਨੀ ਪ੍ਰਾਪਰਟੀ 540 ਕਰੋੜ ਦੇ ਦੋਸ਼ ਲੱਗਦੇ ਆ। ਤੇ ਬਾਕੀ ਹੋਰ ਵੀ ਕਈ ਜਗ੍ਹਾ ਤੇ ਇਹਨਾਂ ਦੇ ਜੇ ਗੱਲ ਕਰੀਏ ਪ੍ਰਾਪਰਟੀ ਨੂੰ ਲੈ ਕੇ ਕਈ ਪਲਾਟ ਦੱਸਿਆ ਜਾਂਦਾ, 1000 ਏਕੜ ਦਾ ਜ਼ਮੀਨ ਹੀ ਦੱਸਿਆ ਜਾਂਦਾ ਹਿਮਾਚਲ 'ਚ ਉਹ ਵੀ। ਤਾਂ ਬਈ ਇਸ ਮਾਮਲੇ ਨੂੰ ਲੈ ਕੇ ਤਾਂ ਹੁਣ ਜਿਹੜੀ ਹੁਣ ਤੱਕ ਦੀ ਅਪਡੇਟ ਆ, ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ Bikram majithia ਬਾਰੇ। ਤੇ ਪਰ ਹੁਣ 6 ਨਵੰਬਰ ਦੀ ਫੇਰ ਸੁਣਵਾਈ ਹੋਣ ਜਾ ਰਹੀ ਆ, ਅੱਗੇ ਦੇ ਮਾਮਲੇ ਕੀ ਰਹਿਣਗੇ ਜਲਦ ਖਬਰ ਉਹ ਵੀ ਸਾਂਝੀ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।